ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਬੁਰਜ ਕਲਾਲਾ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਮਿੱਤਰੋ ਲੁਧਿਆਣਾ। ਤੇ ਬਾਈ ਬੇਅੰਤ ਦੇ ਘਰੋਂ ਆਪਾਂ ਤੁਹਾਨੂੰ ਪਸ਼ੂ ਦਿਖਾ ਰਿਹਾ ਮਿੱਤਰੋ, ਸਾਰੇ ਪਸ਼ੂ ਵਿਕਾਊ ਹੈ। ਕੀ ਕਾਰਨ ਬਣਿਆ, ਕਿਉਂ ਵੇਚ ਰਿਹਾ, ਇਹ ਵੀ ਆਪਾਂ ਬਾਈ ਦੇ ਨਾਲ ਗੱਲਬਾਤ ਕਰਾਂਗੇ। ਤੇ ਬਾਈ ਦਾ ਪਹਿਲਾਂ ਵਪਾਰ ਦਾ ਵੀ ਕੰਮ ਸੀ, ਕਈ ਭਰਾ ਕਮੈਂਟ ਵੀ ਕਰਨਗੇ ਬਾਈ ਦਾ ਕੰਮ ਵਪਾਰ ਦਾ, ਪਰ ਆਹ ਮਿੱਤਰੋ ਬਾਈ ਜਿਹੜੇ ਪਸ਼ੂ ਰੱਖੇ ਹੋਏ ਨੇ ਇਹ ਬਾਈ ਦੇ ਘਰ ਦੇ ਸੀ, ਕਿਉਂਕਿ ਆਪਾਂ ਪਹਿਲਾਂ ਹੀ ਦੱਸਦੇ ਹਾਂ, ਕਿਉਂਕਿ ਕਮੈਂਟ ਤੋਂ ਪਹਿਲਾਂ ਜੇ ਆਪਾਂ ਦੱਸ ਦਈਏ, ਕਲੀਅਰ ਕਰ ਦਈਏ ਤਾਂ ਉਹ ਸੌਖਾ ਰਹਿੰਦਾ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਆਪਣਾ ਪਿੰਡ ਹੈਗਾ ਬੁਰਜ ਕਲਾਲਾ,
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ, ਪਿੰਡ ਬੁਰਜ ਕਲਾਲਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਜੀ।
ਠੀਕ ਹੈ। ਇਹ ਕਿੱਥੇ ਜੇ ਰਹਿ ਜਾਂਦਾ, ਕਿਹੜੇ ਪਿੰਡ ਦੇ ਕੋਲ?
ਇਹ ਜੀ ਇੱਕ ਪਾਸੇ ਤਾਂ ਇਧਰੋਂ ਬਿਲਾਸਪੁਰ ਲੱਗ ਗਿਆ ਸਾਡੇ, ਹਾਂਜੀ ਮੋਗੇ ਚ ਆਉਂਦਾ, ਇੱਕ ਪਾਸੇ ਇਧਰ ਦਵਾਨੇ ਪਿੰਡ ਨਾਲ ਉਹ ਬਰਨਾਲੇ ਚ ਆਉਂਦਾ।
ਹਾਂ, ਜ਼ਿਲ੍ਹਾ ਮੋਗੇ ਚ ਆਉਂਦਾ ਹਨਾ? ਹਾਂ, ਉਹ ਬਰਨਾਲੇ ਚ ਆਉਂਦਾ,
ਸਾਡੇ ਤਿੰਨਾਂ ਪਿੰਡਾਂ ਦੀਆਂ ਹੱਦਾਂ ਲੱਗਦੀਆਂ, ਤਿੰਨਾਂ ਜ਼ਿਲ੍ਹਿਆਂ ਦੀਆਂ।
ਠੀਕ ਹੈ, ਤਿੰਨੇ ਜ਼ਿਲ੍ਹਿਆਂ ਦੀਆਂ।
ਹਾਂ, ਲਾਸਟ ਜਿਹਾ ਪਿੰਡ ਰਹਿ ਗਿਆ ਜੀ ਸਾਡਾ।
ਇਦੋਂ ਇਦੋਂ ਹਾਂਜੀ,
ਬਰਨਾਲੇ ਤੋਂ ਵੀ ਪੈਂਤੀ ਕਿਲੋਮੀਟਰ ਹੈ, ਮੋਗੇ ਤੋਂ ਵੀ, ਜਗਰਾਉਂ ਤੋਂ ਵੀ ਤੀਹ, ਬਸ ਸੈਂਟਰ ਜੇ ਚ ਆ ਸਾਡਾ।
ਸੈਂਟਰ ਜੇ ਚ।
ਹਾਂਜੀ,
ਇਹ ਕੀ ਕਾਰਨ ਹੋਇਆ ਜਿਹੜੇ ਸਾਰੇ ਪਸ਼ੂ ਇਕੱਠੇ ਵੇਚ ਰਹੇ ਹੋ?
ਇਹ ਵੀਰੇ ਥੋੜ੍ਹੀ ਜਿਹੀ ਲੇਬਰ ਦੀ ਸਮੱਸਿਆ, ਆਪਣਾ ਬੰਦਾ ਰੱਖਿਆ ਵਾ ਸੀਗਾ ਤੇ ਉਹਦਾ ਕਰਕੇ ਦਿੱਕਤ ਆਉਂਦੀ ਆ, ਤਾਂ ਵੇਚਦੇ ਆ।
ਹਾਂਜੀ,
ਜਾਣੀ ਦੀ ਪਹਿਲਾਂ ਆਪਾਂ ਵਪਾਰ ਦਾ ਕੰਮ ਕੀਤਾ, ਜਿਹੜੇ ਆਪਣੇ ਆ ਸਾਰੇ ਨਾਗ ਆ, ਇਹਦੇ ਵਿੱਚੋਂ ਆਹ ਇੱਕ ਦੋ ਵਹਿੜਾਂ ਲਈਆਂ ਵੀਆਂ, ਇੱਕ ਆਹ ਵਹਿੜ ਲਈ ਵੀ ਆ ਤੇ ਇੱਕ ਇਹ। ਇਹ ਵੀ ਉਦੋਂ ਉਹ ਬੰਦਾ ਮੌਜੂਦ ਸੀ, ਆਪਾਂ ਗੱਭਣਾਂ ਵਹਿੜਾਂ ਲਈਆਂ ਸੀ ਇਹ।
ਠੀਕ ਹੈ, ਓਕੇ,
ਹਾਂ, ਹੁਣ ਮਜਬੂਰੀ ਦਾ ਕਾਰਨ ਹੈ ਵੀ ਜਿਹਨੂੰ ਜਿਹਦਾ ਪਸੰਦ ਆ ਪਸ਼ੂ, ਚਾਹੇ ਆਪਣੇ ਕੋਲ ਇੱਕ ਦੋ ਨਾਗ ਰਹਿ ਵੀ ਜਾਣ, ਕੋਈ ਚੱਕਰ ਨਹੀਂ, ਦੁੱਧ ਦੇ ਮਾਰਿਆਂ ਨੂੰ ਰੱਖਣੇ ਪੈਣੇ ਆ। ਤੇ ਆਪਾਂ ਕੰਮ ਵੀ ਵਪਾਰ ਦਾ ਦੁਬਾਰੇ ਸ਼ੁਰੂ ਕਰਨਾ।
ਦੁਬਾਰੇ ਕਰਨਾ, ਠੀਕ ਹੈ।
ਹਾਂਜੀ, ਵੀ ਪਸ਼ੂ ਹਲਕੇ ਕਰਨੇ, ਵੀ ਘਟਾਉਣੇ।
ਵੀ ਮੰਨ ਲਾ ਪਸ਼ੂ ਵੀ ਘਟਾਉਣੇ ਆ, ਠੀਕ ਹੈ, ਵਪਾਰ ਵੀ ਕਰਨਾ ਤੇ ਠੀਕ ਹੈ।
ਹਾਂਜੀ ਹਾਂਜੀ, ਦੁਬਾਰੇ ਸ਼ੁਰੂ ਕਰਨਾ ਜੀ।
ਮੰਨ ਲਾ ਫਿਰ ਗਾਵਾਂ ਤੋਂ ਕਰੋਗੇ ਕਿ ਮੱਝਾਂ ਤੋਂ?
ਨਹੀਂ, ਗਾਈਆਂ ਦੀ ਕਰਨਾ ਜੀ ਜ਼ਿਆਦੇ।
ਓਕੇ, ਜ਼ਿਆਦਾ ਗਾਵਾਂ ਦਾ ਕਰਨਾ ਕਿਉਂਕਿ ਉਹਦੇ 'ਤੇ ਮਸ਼ੀਨ ਲੱਗ ਜਾਂਦੀ ਹੈ ਹਨਾ।
ਸੌਖਾ ਜੀ, ਮਸ਼ੀਨ ਮਸ਼ੂਨ ਤੇ ਪਈ ਆ। ਹਾਂਜੀ ਹਾਂਜੀ, ਡੈਕਸ ਦੀ ਪ੍ਰੋਬਲਮ ਆ ਥੋੜ੍ਹੀ ਜਿਹੀ ਜੀ, ਡਿੱਕਾ ਹੋ ਜਾਂਦਾ। ਹਾਂਜੀ,
ਓਕੇ, ਹੁਣ ਆਪਾਂ ਕਿੰਨੇ ਕੁ ਪਸ਼ੂ ਗੱਭਣ ਹੈ?
ਦੋ ਤਾਂ ਜੀ ਚੈੱਕ ਪਾਸ ਹੀ ਆ ਗਈਆਂ ਮਈਆਂ ਚਾਰਾਂ ਚਾਰਾਂ ਮਹੀਨਿਆਂ ਦੀਆਂ ਜੀ, ਤੇ ਦੋ ਦੇ ਜੀ ਟੀਕੇ ਆਪਣੀ ਪੂਰੀ ਜਾਣੀ ਦੀ ਗਾਰੰਟੀ ਨਾਲ ਹੀ ਡਾਕਟਰ ਨੇ ਭਰੇ ਆ, ਤੇ ਗਾਂਹ ਕਰਮਾਂ ਦੀ ਗੱਲ ਆ ਜੀ ਆਪਣੀ।
ਓਕੇ ਜੀ, ਹਾਂਜੀ, ਓਕੇ। ਸਟਾਰਟਿੰਗ ਕਰਕੇ ਕਿਹੜੇ ਤੋਂ ਪਹਿਲਾਂ ਕਰਕੇ?
ਜਿ- ਜਿੱਧਰੋਂ ਮਰਜ਼ੀ ਚੰਗਾ ਲੱਗੇ।
ਚਲੋ ਉਧਰਲੇ ਸਿਰੇ ਤੋਂ ਆ ਜਾਓ ਜੀ।
ਹਾਂਜੀ,
ਸੋ ਵੀਡੀਓ ਮਿੱਤਰੋ ਕਾਫੀ ਵੱਡੀ ਬਣ ਜਾਣੀ ਆ ਤੇ ਕੱਲਾ ਕੱਲੇ ਪਸ਼ੂ ਦੀ ਆਪਾਂ ਡਿਟੇਲ ਵੀ ਦਿੰਦੇ ਜਾਵਾਂਗੇ, ਤੋਰ ਕੇ ਵੀ ਦਿਖਾਉਂਦੇ ਜਾਵਾਂਗੇ, ਕਿਉਂਕਿ ਲੋੜ ਹੀ ਨਹੀਂ ਤਾਂ ਥੋੜ੍ਹਾ ਜਿਹਾ ਸਾਡਾ ਜਿਹੜਾ ਵੀਡੀਓ ਬਾਈ ਨੂੰ ਵੀ ਕੰਮ ਹੋ ਗਿਆ ਤੇ ਮੈਂ ਵੀ ਥੋੜ੍ਹਾ ਜਿਹਾ ਲੇਟ ਹੋ ਗਿਆ, ਤਾਂ ਕਰਕੇ ਪੂਰੀ ਤਿਆਰੀ ਨਹੀਂ ਕੀਤੀ, ਬੱਚੇ ਨਹੀਂ ਨਵਾਏ ਤੇ ਨੋਰਮਲ ਵੀਡੀਓ ਬਣਾ ਰਹੇ ਆ।
ਥੱਲੇ ਪਾਉਣ ਦਾ ਵੀ ਨਹੀਂ ਟਾਈਮ। ਚੱਲ ਕੋਈ ਠੀਕ, ਚੱਲ
ਤੇ ਦੂਜੀ ਗੱਲ, ਅਸੀਂ ਜਿਹੜੀ ਵੀਡੀਓ ਬਣਾ ਰਹੇ ਆ ਸ਼ਾਮ ਦੇ ਢਾਈ ਤਿੰਨ ਕੁ ਵਜੇ ਅਸੀਂ ਵੀਡੀਓ ਬਣਾ ਰਹੇ ਆ, ਤੇ ਭੱਜ ਨਾ ਜਾਣ, ਚਲੋ ਕੈਮਰੇ ਤੋਂ ਡਰਦੇ, ਚਲੋ ਡਿਟੇਲ ਹੀ ਦੇ ਦਿਓ।
ਕੋਈ ਜੀ ਸੁਰਖੀ ਕੋਲ ਮੈਂ ਤਾਂ ਕਹਿੰਦਾ ਖੋਲਣ ਨੂੰ ਰਹਿਣੀ ਦੇਈ ਜੀ, ਭੱਜ ਨਾ ਜਾਣ ਤੇ। ਹਾਂਜੀ, ਐ ਨਾ ਡਰਦੇ ਆ ਕੈਮਰੇ ਤੋਂ ਬਸ।
ਚਲੋ ਫਿਰ ਇਹ ਹੁਣ ਕਿਹੜਾ ਸੂਆ ਸੂਈ ਵੀ ਆ?
ਹਾਂਜੀ, ਇਹ ਵੀਰੇ ਤੀਜਾ ਸੂਆ ਸੂਈ ਵੀ ਆ।
ਹਾਂਜੀ,
ਇਹਨੇ ਪੰਦਰਾਂ ਕਿਲੋ ਕੰਡੇ ਵਾਲਾ ਦੁੱਧ ਦਿੱਤਾ, ਹੁਣ ਇਹਦੇ ਥੱਲੇ ਨੌ ਸਾਢੇ ਨੌ ਕਿਲੋ ਦੁੱਧ ਕੋਈ ਆਪਦਾ ਚਾਰ ਦਿਨ ਮਿਲਣਾ।
ਪੰਦਰਾਂ ਕਿਲੋ ਸੱਜਰ ਦਾ ਸੀ, ਨੌ ਕਿਲੋ ਦੁੱਧ ਹੈ।
ਹਾਂਜੀ, ਸੱਜਰ ਦਾ ਸੀ। ਹੁਣ ਨੌ ਕੰਡੇ ਤੇ ਨਿਬੜੂਗਾ।
ਤੇ ਟੀਕਾ
ਠੀਕ ਆ ਜੀ, ਉੱਤਮ ਦਾ ਭਰਾਇਆ ਹੋਇਆ ਸਹਾਰ ਦਾ ਜੀ, ਤੁਹਾਨੂੰ ਦਿਖਾਈ ਅੱਗੇ।
ਕਿੰਨੇ ਕੁ ਚਿਰ ਦਾ?
ਇਹ ਜੀ ਮੈਂ ਡੋਕਾ ਗੱਭ ਡੋਕਾ ਕਰ ਗਈ ਜੀ, ਸੌ ਪਰਸੈਂਟ ਜਾਣੀ ਦੀ ਸੌਰੀ ਆ।
ਉਹ ਓਕੇ।
ਹਾਂਜੀ,
ਸੋ ਮਿੱਤਰੋ, ਬਾਈ ਕਹਿੰਦਾ ਵੀ ਪਸ਼ੂ ਥੋੜੇ ਡਰਦੇ ਆ, ਤੋਰ ਕੇ ਨਹੀਂ ਦਿਖਾਉਂਦੇ, ਤੇ ਮੈਨੂੰ ਤਾਂ ਐਸੀ ਮੈਂ ਕੱਲਾ ਕੱਲਾ ਪਸ਼ੂ ਤੋਰ ਕੇ ਵੀ ਦਿਖਾ ਦਾਂਗੇ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ। ਸੱਜਰ ਥੱਲੇ ਸੱਜਰ ਥੱਲੇ ਦੁੱਧ ਬਾਈ ਕਹਿੰਦਾ ਵੀ ਪੰਦਰਾਂ ਲੀਟਰ ਸੀ, ਹਨਾ?
ਚਵਾਈ ਪੋਲੀ ਆ ਜੀ, ਮੋਟੀ ਮੋਟੀ ਧਾਰ। ਹਾਂਜੀ ਹਾਂਜੀ, ਖੁੱਲਾ ਸੀ ਵੀ ਪੰਦਰਾਂ ਤੋਂ ਬਾਹਰ ਹੋ ਜੀ।
ਠੀਕ ਹੈ, ਓਕੇ। ਤੇ ਕੈਮਰਾ ਨੇੜੇ ਕਰਕੇ ਮਿੱਤਰੋ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾਵਾਂਗੇ।
ਥੋੜਾ ਜਿਹਾ ਡਾਕਟਰਾਂ ਦੀ ਪ੍ਰੋਬਲਮ ਕਰਕੇ ਡਾਕਟਰ ਖੜਦਾ ਅੱਗ ਵਾਲਾ ਇਹਨੂੰ।
ਥੋੜਾ ਜਿਹਾ ਮਾੜਾ ਹੱਥ ਮਾਰੋ ਪਿੰਡੇ ਤੇ, ਹੱਥ ਮਾਰੋ ਪਿੰਡੇ ਤੇ ਮਾੜਾ, ਫਿਰ ਖੜ ਜੂ।
ਹਾਂਜੀ ਹਾਂ, ਨਹੀਂ ਨਹੀਂ, ਕੋਈ ਕੋਈ ਐ ਮਸਲਾ ਹੀ ਨਹੀਂ ਜੀ, ਇਹ ਤਾਂ ਰੈਂਕ ਕੇ ਮਿਲਦੀਆਂ ਜੀ ਮਈਆਂ। ਕੋਈ ਐ ਪੀੜੀ ਡਾਹ ਕੇ ਸਾਡੇ ਉਹ ਕਈਆਂ ਪੀੜੀਆਂ ਖੱਟੀਆਂ ਨਹੀਂ, ਕੋਈ ਉੱਨੀ ਵੀਹ ਦਾ ਵੀ ਨਹੀਂ ਜੀ, ਇੱਕ ਧਾਰ ਦਾ ਵੀ ਫਰਕ ਨਹੀਂ।
ਠੀਕ ਹੈ। ਕੋਈ ਸਾਈਡ ਸੂਟ ਦਾ ਤਾਂ ਨਹੀਂ? ਓਕੇ,
ਹਾਂਜੀ, ਨਾ ਕੋਈ ਸਰਲਾ ਨਾ ਕੋਈ ਛਿੱਟਾ ਜੀ।
ਠੀਕ ਹੈ। ਹੁਣ ਮੰਨ ਲਾ ਵੀ ਨੌ ਕਿਲੋ ਦੁੱਧ ਹੈ,
ਹਾਂਜੀ, ਨੌ ਕਿਲੋ ਕੰਡੇ ਵਾਲਾ ਦੁੱਧ ਆ ਜੀ।
ਬੱਚਾ ਕੀ ਹੈ ਮਗਰ?
ਬੱਚਾ ਮਗਰ ਕੱਟਾ ਜੀ ਇਹਦੇ।
ਕੱਟਾ ਆਹ।
ਹਾਂਜੀ, ਆਹ ਕੱਟਾ ਜੀ।
ਓਕੇ। ਤੇ ਮੁੱਲ ਕੀ ਕਰਤਾ ਜੀ?
ਮੁੱਲ ਜੀ ਇਹਦਾ ਇੱਕ ਪੰਜ ਕਰਦੇ ਆ।
ਇੱਕ ਪੰਜ, ਮਾਣ ਤਾਣ।
ਹਾਂਜੀ, ਮਾਣ ਤਾਣ ਕਰ ਦਾਂਗੇ।
ਠੀਕ ਹੈ। ਪੰਦਰਾਂ ਲੀਟਰ ਸੱਜਰ ਥੱਲੇ ਦੁੱਧ ਸੀ, ਨੌ ਲੀਟਰ ਇਸ ਵਕਤ ਤਿਆਰ ਹੈ, ਨੌ ਕਿਲੋ ਤਿਆਰ ਹੈ।
ਹਾਂਜੀ, ਨੌ ਲੀਟਰ ਨਹੀਂ, ਕਿਲੋਆਂ ਚ ਜੀ। ਹਾਂਜੀ ਹਾਂਜੀ,
ਤੇ ਟੀਕਾ ਲੱਗੇ ਨੂੰ ਕਿੰਨੇ ਦਿਨ ਹੋ ਗਏ?
ਠੀਕ ਆ ਜੀ, ਅੱਜ ਚੌਥਾ ਪੰਜਵਾਂ ਦਿਨ ਆ, ਗੱਭ ਡੋਕਾ ਜਿਹਾ ਕਰ ਗਈ ਜੀ।
ਓਕੇ ਓਕੇ ਓਕੇ। ਬਾਈ ਨੇ ਪਹਿਲਾਂ ਮਿੱਤਰੋ ਟੀਕੇ ਦਿਖਾਏ ਆ, ਤੁਹਾਨੂੰ ਵੀ ਦਿਖਾ ਦਿਆਂਗੇ। ਤੇ ਹੁਣ ਆਪਾਂ ਦੂਜੇ ਨੰਬਰ ਤੇ ਗੱਲ ਕਰਦੇ ਹਾਂ, ਹਨਾ?
ਹਾਂਜੀ, ਇਹਦਾ ਵੀਰੇ ਤੀਜਾ ਸੂਆ ਸੂਈ ਵੀ ਆ, ਇਹ ਚੌਥੇ ਲਈ ਗੱਭਣ, ਪਿਓਰ ਚੌਥਾ ਜਾਣੀ ਦੀ ਸੂਆ ਇਹ ਮੂਹਰੇ ਸੂਗੀ।
ਇਹਦਾ ਕਿਹੜਾ ਸੂਆ ਜੀ? ਹਾਂਜੀ, ਤੀਜਾ ਸੂ, ਉਹ ਚੌਥੇ ਸੂਣੀ ਹੈ,
ਉਹ ਚੌਥੇ ਸੂਣੀ ਆ ਨਾ, ਇਹ ਤੀਜੇ ਸੂਣੀ ਆ, ਇਹ ਚੌਥੇ ਆ।
ਇਹ ਚੌਥੇ ਸੂਣੀ ਹੈ।
ਹਾਂਜੀ,
ਠੀਕ ਹੈ। ਤੇ ਦੁੱਧ ਸਹੀ ਕਿੰਨਾ ਕੱਢਿਆ ਬਾਈ ਇਹਦਾ?
ਦੁੱਧ ਬਾਈ ਇਹਦੇ ਥੱਲੇ ਸੀਗਾ ਸੋਲਾਂ ਕਿਲੋ ਕੰਡੇ ਵਾਲਾ ਦੁੱਧ, ਹੁਣ ਇਹਦੇ ਥੱਲੇ ਨੌ ਸਾਢੇ ਨੌ ਕਿਲੋ ਦੁੱਧ ਆ, ਚਾਰਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਕਰਾਈ ਵੀ ਆ।
ਓਕੇ। ਚਾਰ ਮਹੀਨਿਆਂ ਦੀ ਗੱਭਣ ਹੈ, ਨੌ ਸਾਢੇ ਨੌ।
ਹਾਂਜੀ, ਨੌ ਤੋਂ ਉੱਪਰ ਉੱਪਰ ਆ।
ਠੀਕ ਹੈ। ਤੇ ਮੁੱਲ ਕੀ ਕਰਤਾ ਜੀ ਇਹਦਾ ਫਿਰ?
ਮੁੱਲ ਜੀ ਇਹਦਾ ਦੇਣ ਲੈਣ ਇੱਕ ਦਸ ਆ ਜੀ, ਇੱਕ ਦਸ।
ਦੇਣ ਲੈਣ ਇੱਕ ਦਸ।
ਮਗਰ ਕੱਟੀ ਜੀ ਬਹੁਤ ਸੋਹਣੀ ਕੱਟੀ ਹੈ, ਜੇ ਕੱਟੀ ਕਿਸੇ ਨੇ ਛੱਡਣੀ ਹੈ ਮੈਂ ਦਸ ਹਜ਼ਾਰ ਦੀ ਕੱਟੀ ਰੱਖ ਲਊ ਜੀ।
ਕਿ ਕਿਹੜੇ ਟੀਕੇ ਦੀ ਹੈ ਕੱਟੀ?
ਟੀਕੇ ਦਾ ਤੁਸੀਂ ਰਹਿਣ ਹੀ ਦਿਓ, ਆਪਾਂ ਐਵੇਂ ਝੂਠ ਜਾ ਨਹੀਂ ਮਾਰਨਾ।
ਓਕੇ।
ਆਪਣਾ ਟੀਕਾ ਭਰਾ ਵਾ, ਜੇ ਕਿਸੇ ਨੇ ਕੱਟੀ ਛੱਡਣੀ ਹੈ ਬਿਨਾਂ ਕੱਟੀ ਤੋਂ ਵੀ ਮਿਲਦੀ।
ਕੱਟੀ ਤੋਂ ਬਿਨਾਂ ਮਿਲਦੀ ਆ ਦਸ ਹਜ਼ਾਰ, ਮੰਨ ਲਾ ਤੁਸੀਂ ਰੱਖ ਲਓਗੇ।
ਹਾਂਜੀ, ਮੈਂ ਦਸ ਹਜ਼ਾਰ ਦੀ ਕੱਟੀ ਰੱਖ।
ਓਕੇ। ਮੁੱਲ ਕਰਤਾ ਇੱਕ ਇੱਕ ਦਸ।
ਇੱਕ ਦਸ ਜੀ,
ਦੁੱਧ ਹੈਗਾ ਨੌ ਕਿਲੋ, ਚਾਰ ਮਹੀਨਿਆਂ ਦੀ ਗੱਭਣ ਹੈ।
ਨੌ ਕਿਲੋ ਕੰਡੇ ਵਾਲਾ ਵੀਰੇ। ਹਾਂ, ਚਾਰਾਂ ਦੀ ਗੱਭਣ, ਚੈੱਕ ਪਾਸ ਆ ਜੀ।
ਓਕੇ। ਇੱਕ ਦੋਸਤੋ ਸਾਂਪ ਜ਼ਰੂਰ ਲਈ ਵੀ ਆ।
ਹਾਂਜੀ, ਇਹ ਦੱਸ ਦਿਓ ਜੀ।
ਹਾਂ, ਕਿਉਂਕਿ ਹਾਂ ਠੀਕ ਹੈ, ਕਈ ਵਾਰ ਬੰਦਾ ਕਹਿੰਦਾ ਵੀ ਤੋਰ ਕੇ ਨਹੀਂ ਦਿਖਾਈ, ਕਈ ਵਾਰ ਵਾਲੇ ਨੂੰ ਐ ਹੁੰਦਾ ਵੀ ਲੰਗ ਲੁੰਗ ਨਾ ਮਾਰਦਾ ਹੋਵੇ ਪਸ਼ੂ ਕਿ ਨਹੀਂ।
ਕੋ ਮੈਂ ਤੋੜ ਕੇ ਵੀ ਦਿਖਾ ਦੇਣਾ, ਜੇ ਕੋਈ ਭੱਜਦੀ ਨਹੀਂ ਕੋਈ ਨਾ, ਐ ਨਹੀਂ ਕੋਈ ਗੱਲ। ਹਾਂ, ਕੋਈ ਇਹ ਆਪ ਜੀ, ਇਹ ਆਪਾਂ ਜਾਣੀ ਦੀ ਕਿਸੇ ਨਾਲ ਕੋਈ ਕਮੈਂਟ ਨਹੀਂ ਕਰਦੇ, ਆਪ ਸਾਨੂੰ ਆਪ ਟੀਕਾ ਭਰਾਇਆ ਸੀ ਨਵਾਬ ਦੀ ਆਪ ਜੀ।
ਵੱਡੇ ਕੱਦ ਕਾਠ ਵਾਲੀ ਆ, ਵੱਡੀ ਬੇਲ ਵਾਲੀ ਆ ਜੀ। ਇਹ ਆਪ ਨਵਾਬ ਦੀ ਆ।
ਹਾਂਜੀ ਹਾਂਜੀ, ਕੋਈ ਜਮਾ ਉਹਦੇ ਨਾਲ ਮੱਝ ਨਾਲ ਵੀ ਜਿਹੜੀ ਉਹਦੇ ਨਵਾਬ ਦੀ ਮਾਂ ਸੀ, ਸਰਚ ਕਰ ਸਕਦਾ ਜੀ, ਵਿੱਚੋਂ ਕੱਪ ਕੋਈ ਆ ਤੇ।
ਓਕੇ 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 ਓਕੇ। ਉਹ ਵੈਸੇ ਕਿਹੜਾ ਸਿਮਣ ਦਾ ਬੱਚਾ ਇਹਦਾ, ਐ ਵੀ ਦੱਸ ਦਈਏ, ਚੱਲ ਮੰਨਣਾ ਨਾ ਮੰਨ ਭੀਸਮ ਦਾ, ਕਿਉਂਕਿ ਮੰਨਣਾ ਨਾ ਮੰਨਣਾ ਵੱਖਰੀ ਗੱਲ ਹੈ ਨਾ।
ਇਹਦਾ ਜੀ ਭੀਸ਼ਮ ਦਾ ਬੱਚਾ ਜੀ। ਹਾਂਜੀ ਹਾਂ, ਉਹ ਗੱਲ ਆਪਾਂ ਤਾਂ ਇਹਨੂੰ ਦੱਸਦੇ ਨਹੀਂ ਸੀ ਵੀਰੇ। ਹੁਣ ਇਹਦਾ ਕੱਟਾ ਵੀ ਆਹ ਜਿਹੜੀ ਦੂਜੀ ਮੱਝ ਦਾ ਸਿਕੰਦਰ ਦਾ ਹੈਗਾ।
ਚਲੋ ਆਪਣਾ ਤਾਂ ਕਿਰਾਂ। ਠੀਕ ਹੈ।
ਹਾਂ, ਤੇ ਆਪਾਂ ਤਾਂ ਬੱਚੇ ਨਹੀਂ ਸੀ ਦੱਸਦੇ ਵੀ ਕਈ ਵਾਰੀ ਕੋਈ ਕਮੈਂਟ ਲੱਗ ਜਾਂਦਾ ਕਰਨ, ਆਪਾਂ ਉਹ ਜਿਹੇ ਕੋਈ
ਇਹ ਫਿਰ ਡਾਕਟਰ ਤਰਸੇਮ ਦੇ ਭਰੇ ਵੇ ਟੀਕੇ?
ਨਹੀਂ ਜੀ। ਇਹਦੇ ਤਰਸੇਮ ਦਾ ਹੀ ਸਾਡੇ ਪਿੰਡੋਂ ਆ ਜੀ, ਉਹਦਾ ਸਗਰਦੀ ਆ, ਉਹਨੇ ਭਰਿਆ ਸੀ ਮੁੰਡੇ ਨੇ, ਟਕੈਤ ਦਾ ਟੀਕਾ ਭਰਿਆ ਵਾ।
ਓਕੇ, ਠੀਕ ਹੈ। ਹੁਣ ਗਾਹਾਂ ਇਹਦੇ ਡਕੈਤ ਦਾ ਆਪ ਹੈਗੀ ਆ
ਹਾਂਜੀ, ਟਕੈਤ ਦਾ ਇਹਦੇ ਟੀਕਾ ਭਰਿਆ।
ਆਪ ਨਵਾਬ ਦੀ ਆ।
ਨਵਾਬ ਦੀ ਆ ਤੇ ਬੱਚਾ ਸੀ ਇਹਦਾ ਭੀਸਮਾ ਦਾ।
ਹਾਂਜੀ, ਭੀਸ਼ਮ ਦਾ। ਹਾਂਜੀ,
ਹੁਣ ਤੀਜੇ ਨੰਬਰ ਤੇ ਝੋਟੀ ਵੱਡੇ ਕੱਦ ਕਾਠ ਵਾਲੀ ਹੈ ਨਾ।
ਇਹ ਹਾਂਜੀ ਇਹ ਜੀ ਤਰਸੇਮ ਦਾ ਟੀਕੇ ਭਰਿਆ ਵਾ ਸੀਗਾ।
ਹਾਂਜੀ,
ਇਹ ਆਪਾਂ ਬਲਾਸਪੁਰੋਂ ਜਾਣੀ ਕੱਚੀ ਲਈ ਸੀ ਗੱਭਣ, ਛੇਆਂ ਸੱਤਾਂ ਮਹੀਨੇ ਦੇ ਔਸਰ ਝੋਟੀ।
ਠੀਕ ਹੈ।
ਇਹ ਅਰਜਨ ਕੁੰਗੜ ਦੀ ਆਪ ਆ, ਤਰਸੇਮ ਦਾ ਸਾਰਾ ਇਹਨੂੰ ਪਤਾ, ਤੇ ਆਪ ਇਹਦੇ ਵੀ ਜਾਣੀ ਦੀ ਭੀਸ਼ਮ ਦੀ ਕੋਈ ਕੱਟੀ ਇਹਦੇ ਮਗਰ।
ਹਾਂਜੀ, ਠੀਕ ਹੈ। ਕਿੰਨਾ ਦੁੱਧ ਕੱਢਿਆ ਇਹਨੇ?
ਇਹਨੇ ਦੁੱਧ ਵੀਰੇ ਇਹ ਪਹਿਲਾਂ ਬੱਚਾ ਭੁੱਲ ਗਈ ਸੀ ਤੇ ਇਹ ਦਸ ਗਿਆਰਾਂ ਕਿਲੋ ਇਹਨੇ ਦੁੱਧ ਦਿੱਤਾ।
ਠੀਕ ਹੈ। ਹਾਂਜੀ,
ਹੁਣ ਇਹਦੇ ਥੱਲੇ ਦੁੱਧ ਹੈਗਾ ਸਾਢੇ ਛੇ ਕਿਲੋ ਸੱਤ।
ਸਾਢੇ ਛੇ ਸੱਤ ਕਿੱਲੋ ਗੱਭਣਾ,
ਹਾਂ, ਗੱਭਣ ਜੀ ਇਹ ਹੁਣ ਹੋਈ ਹੈ ਚਾਰਾਂ ਪੰਜਾਂ ਦਿਨਾਂ ਦੀ, ਸੇਮ ਇਕੱਠੀਆਂ ਇੱਕ ਦਿਨ ਹੋਈਆਂ।
ਇਕੱਠੀ ਇਕੱਠੀਆਂ ਦੇ ਟੀਕੇ ਲੱਗੇ ਆ।
ਹਾਂ, ਸ਼ਾਮ ਪਤਾ ਨਹੀਂ ਕਿਹੜਾ ਗਾ ਉਹ।
ਦਸ ਕਿੱਲੋ ਸਾਂਭ ਬਾਲਕੀ ਦਾ।
ਹਾਂ, ਸਾਂਭ ਬਾਲਕੀ ਦਾ ਠੀਕ ਆ ਜੀ ਇਹਦਾ।
ਓਕੇ, ਦਸ ਕਿੱਲੋ ਦੁੱਧ ਆ ਸੱਜਰ ਥੱਲੇ ਸੀ, ਹੁਣ ਕਿੰਨਾ?
ਹਾਂਜੀ, ਛੇ ਕਿਲੋ ਆ ਜੀ।
ਛੇ ਕਿੱਲੋ ਦੁੱਧ ਹੈ।
ਹਾਂਜੀ, ਬੱਚਾ ਜੀ ਹੈ ਨਹੀਂ ਇਹਦੇ ਮਗਰ।
ਮਗਰ ਬੱਚਾ ਇਹਦੇ ਮਗਰ ਬੱਚਾ ਹੈ ਨਹੀਂ।
ਹਾਂਜੀ,
ਤੇ ਮੁੱਲ ਕੀ ਕਰਤਾ ਜੀ?
ਮੁੱਲ ਜੀ ਇਹਦਾ ਇੱਕ ਪੰਜ ਕਰਦੇ ਆ।
ਪਹਿਲੇ ਸੂਏ ਸੂਈ ਵੀ ਆ, ਦੂਜੇ ਦੀ ਖਾਤਰ ਬਣੀ ਵੀ ਆ।
ਹਾਂ, ਆਹ ਦੰਦਾਂ 'ਚ ਹੀ ਆ ਜੀ, ਹਜੇ ਚੌਕ ਦੇ ਦੰਦ ਕੱਢਦੀ ਆ ਜੀ। ਕੋਈ ਐ ਨਹੀਂ ਕੋਈ ਪੂਰੇ ਵੱਡੇ ਕੱਦ ਦੀ ਆ, ਖਾਣ ਪੀਣ ਨੂੰ ਖੁੱਲੀ ਆ ਜੀ।
ਚਲੋ ਓਕੇ, ਵੱਡੇ ਕੱਦ ਕਾਠ ਵਾਲੀਆਂ ਮਿੱਤਰੋ ਤਿੰਨੇ ਇਹ। ਇਹ ਨਹੀਂ ਐ ਨਹੀਂ ਕਹਿ ਸਕਦਾ ਵੀ ਬੰਦਾ ਕੋਈ ਛੋਟੇ ਜਿਹੇ ਜਾਨਵਰ ਹੈ।
ਤੇ ਨਾਲੇ ਜੀ ਵਿਹੜੇ 'ਚ ਬੰਨ ਕੇ ਤੋਲੋ, ਕੋਈ ਇਹੋ ਜਿਹਾ ਨਹੀਂ।
ਓਕੇ, ਮੁੱਲ ਫੇਰ ਦੱਸ ਦਿਓ ਇਹਦਾ।
ਹਾਂ, ਥਾਪੀ ਤੇ ਮਿਲਦੀ। ਮੁੱਲ ਜੀ ਇਹਦਾ ਇੱਕ ਪੰਜ।
ਇੱਕ ਪੰਜ।
ਹਾਂਜੀ
ਓਕੇ, ਚੌਥੇ ਨੰਬਰ ਤੇ ਆ ਗਈ ਜੀ ਬੈੜ ਹਨਾ, ਸੂਆ ਦੂਜਾ ਤੀਜਾ।
ਹਾਂਜੀ, ਇਹ ਤੀਜਾ ਸੂੰਦੀ ਆ ਵੀਰੇ। ਹਾਂਜੀ,
ਤੇ ਕਿੰਨਾ ਦੁੱਧ ਕੱਢਿਆ ਵਾ?
ਇਹ ਵੀਰੇ ਆਪਾਂ ਨੂੰ ਇਹ ਆਪਾਂ ਲਈ ਸੀਗੀ, ਤੁਹਾਨੂੰ ਦੱਸਿਆ ਜਿਹੜੇ ਆਪਣੇ ਘਰ ਦੇ ਸੀਗੇ ਉਹ ਵੱਖਰੀ ਗੱਲ ਆ, ਇਹ ਆਪਾਂ ਬੈੜ ਲਿਆਂਦੀ ਸੀਗੀ।
ਠੀਕ ਹੈ,
ਇਹਦਾ ਜਾਣੀ ਦੀ ਬੱਤੀ ਤੇਤੀ ਕਿਲੋ ਦੁੱਧ ਦਾ ਰਿਕਾਰਡ ਆ।
ਠੀਕ ਹੈ।
ਤੇ
ਤੀਜੇ ਸੂਏ ਸੂਣੀ ਆ, ਦੋ ਚਾਰ ਦਿਨ ਬਾਕੀ ਆ।
ਹਾਂਜੀ, ਇਹਦੀ ਜੀ ਛੇ ਜ਼ੀਰੋ ਫੈਟ ਆਉਂਦੀ ਹੈ।
ਛੇ ਜ਼ੀਰੋ।
ਹਾਂਜੀ, ਆਪਾਂ ਜਾਣੀ ਦੀ ਪੱਚੀ ਕਿਲੋ ਦੀ ਲਿਖ ਕੇ ਗਾਰੰਟੀ ਦੇ ਦਿਆਂਗੇ ਜੇ ਕੋਈ ਕਿਹੜੀ ਸਾਂਭ ਲੈਣਾ।
ਓਕੇ, ਜਿਹੜਾ ਵੀ ਭਰਾ ਕੋਈ ਦੋਸਤ ਮਿੱਤਰ ਨਵਾਂ ਕੰਮ ਕਰਨਾ ਚਾਹੁੰਦਾ ਤਾਂ ਮਿੱਤਰੋ ਇਹ ਜਿਹੀਆਂ ਗਾਵਾਂ ਜ਼ਰੂਰ ਲਿਓ, ਕਿਉਂਕਿ ਜਿੱਥੇ ਮਰਜ਼ੀ ਬੰਨ੍ਹ ਦਿਓ, ਕੋਈ ਵੀ ਮਿੱਤਰੋ ਸਮੱਸਿਆ ਨਹੀਂ ਆਉਣੀ।
ਕੋਈ ਧੁੱਪੇ ਖੜੀ ਆ ਕੋਈ ਛਾਵੇਂ।
ਵੱਡੇ ਹਵਾਨੇ ਵਾਲੀ ਹੈ ਤੇ ਥਾਂਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ। ਤੇ ਮੁੱਲ ਕੀ ਕਰਤਾ ਜੀ?
ਮੁੱਲ ਜੀ ਇਹਦਾ ਆਪਾਂ ਦੇਣ ਲੈਣ ਫਿਕਸ ਜਾਂ ਪ੍ਰਾਈਜ਼ ਆ ਜੀ, ਪਚਾਨਵੇਂ ਦੀ ਦੇਵਾਂਗੇ ਆਪਾਂ।
ਓਕੇ, ਜਿਹੜੇ ਆਪਣੇ ਰੇਟ ਆ ਇਹਦੇ 'ਚ ਥੋੜ੍ਹਾ ਥੋੜ੍ਹਾ ਮਾਰਜਨ ਹੋਊ।
ਹਾਂਜੀ, ਹਾਂ ਬਈ ਬਾਹਲੇ ਨਹੀਂ ਜੀ, ਮਾੜੇ ਮੋਟੇ ਹੀ ਹੋਣਗੇ ਆਪਾਂ।
ਓਕੇ
ਹੁਣ ਜੀ ਆਹ ਬੈਡ ਲਿਆਂਦੀ ਵੀ ਆਪਾਂ ਵੀ ਪੈਸੇ ਲਾ ਕੇ ਲਿਆਂਦੀ ਆ, ਠੀਕ ਹੈ ਨਾ?
ਓਕੇ ਓਕੇ ਓਕੇ।
ਵੀਡੀਓ ਦੇਖਦੇ ਹੋਣਗੇ, ਕੋਈ ਐਂ ਤਾਂ ਹੈ ਨਹੀਂ ਵੀ ਆਪਾਂ ਤੁਰੇ ਜਾਂਦੇ ਉਹੀ ਫੜ ਲਿਆਂਦੀ।
ਹਾਂ, ਵੱਡੇ ਕੱਦ ਕਾਠ ਵਾਲੀ ਆ ਮਿੱਤਰੋ, ਸੋਹਣੇ ਸਿਹਤ ਵਾਲੀ ਆ ਤੇ ਦੁੱਧ ਵਾਲੀ ਆ। ਤੇ ਸਰੀਰ ਦੀ ਬਣਤਰ ਤੁਸੀਂ ਦੇਖੋ, ਬੀਸ ਟਾਈਪ ਹੈ, ਬਹੁਤ ਤਕੜੀ। ਤੇ ਦੁੱਧ ਬਾਈ ਕਹਿੰਦਾ ਵੀ ਤੀਹ ਬੱਤੀ ਆ, ਪੱਚੀ ਅਠਾਈ ਲੀਟਰ ਦੀ ਬਾਈ ਕਹਿੰਦਾ ਵੀ ਗਾਰੰਟੀ ਲੈਣਾ। ਆਹ ਮਿੱਤਰੋ ਬੱਚੇ ਆ ਹਨਾ,
ਹਾਂਜੀ, ਇਹ ਬੱਚੇ ਜੀ ਆਪਣੇ ਉਹ ਜਿਹੜੀ ਦੀ ਸਾਂ ਪੁੱਤਰੀ ਆ ਮੱਝ ਦੀ, ਉਹਦੀ ਕੱਟੀ ਆ ਜੀ ਇਹ।
ਉਹ ਉਹਦਾ ਇਹ ਆ। ਓਕੇ,
ਆਪਾਂ ਦਸ ਹਜ਼ਾਰ ਦੀ ਆਪਾਂ ਕਿਹਾ ਰੱਖ ਲਾਂਗੇ।
ਠੀਕ ਹੈ।
ਤੇ ਆਹ ਕੱਟਾ ਹੈਗਾ ਜੀ ਉਹਦਾ, ਉਹ ਆਪਣੇ ਪਹਿਲੇ ਨੰਬਰ ਵਾਲੀ ਦਾ ਜੀ, ਸਿਕੰਦਰ ਦਾ।
ਸਿਕੰਦਰ ਦਾ, ਸਿਕੰਦਰ ਦਾ।
ਹਾਂਜੀ ਹਾਂਜੀ, ਉਹ ਬੱਚੇ ਤੇ ਮਿਲਦੀ ਆ।
ਓਕੇ, ਠੀਕ ਹੈ।
ਤੇ ਇੱਕ ਜੀ ਆਹ ਮੱਝ ਆਪਣੀ ਇਹ ਇਹ ਤੋਕੜ ਗੱਭਣਾ ਜੀ, ਚਾਰਾਂ ਮਹੀਨਿਆਂ ਦੀ ਗੱਭਣ ਆ ਤੇ ਅੱਠ ਕਿਲੋ ਦੁੱਧ ਆ ਕੰਡੇ ਵਾਲਾ ਜੀ।
ਇਹਦਾ ਤੋਕੜ ਗੱਭਣਾ। ਠੀਕ ਹੈ। ਸੂਆ ਕਿਹੜਾ ਹੋਊ?
ਸੂਆ ਜੀ ਇਹ ਤੀਜਾ ਸੂਈ ਵੀ ਆ, ਚੌਥੇ ਨੂੰ ਮੂਹਰੇ ਸੂਣਾ।
ਤੀਜਾ ਸੂਈ ਵੀ ਆ, ਚੌਥੇ ਨੂੰ ਸੂਣਾ।
ਹਾਂਜੀ, ਠੰਡੀ ਸੀਲ ਆ ਜੀ।
ਤੇ ਦੁੱਧ ਕਿੰਨਾ?
ਦੁੱਧ ਅੱਠ ਕਿਲੋ ਆ ਜੀ ਕੰਡੇ ਵਾਲਾ, ਚੌਦਾਂ ਕਿਲੋ ਸੀ ਜੀ।
ਤੇ ਸੱਜਰ ਥੱਲੇ ਦੁੱਧ ਕਿੰਨਾ ਸੀ? ਓਕੇ,
ਠੰਡੀ ਸੀ ਇੰਨੀ ਆ ਨਜਾਇਜ਼ ਆ ਜੀ।
ਕੱਦ ਮਿੱਤਰੋ ਦਰਮਿਆਨਾ, ਸੂਆ ਚੌਥਾ ਪੰਜਵਾਂ,
ਹਾਂਜੀ, ਨਹੀਂ ਨਹੀਂ, ਤੀਜਾ ਸੂਆ ਸੂਈ ਹੈ, ਚੌਥਾ ਸੂਣਾ ਜੀ।
ਚੌਥੇ ਨੂੰ ਸੂਣਾ।
ਹਾਂਜੀ,
ਓਕੇ, ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ,
ਪੂਰੀ ਠੰਡੀ ਸੀਲ ਆ ਜੀ।
ਠੰਡੀ ਸੀਲ ਹੈ ਤੇ ਦੁੱਧ ਬਾਈ ਕਹਿੰਦਾ ਵੀ ਸੱਜਰ ਥੱਲੇ ਮਿੱਤਰੋ ਚੌਦਾਂ ਲੀਟਰ ਸੀ, ਪਤਲੇ ਪਿੰਡੇ ਦੀ ਆ।
ਹਾਂਜੀ, ਕੋਈ ਐ ਨਹੀਂ ਗਾ, ਠੰਡੀ ਸੀਲ ਤਾਂ ਨਜਾਇਜ਼ ਆ ਜੀ। ਕੋਈ ਬੱਚਾ ਚੋਲੇ, ਬੁੜੀ ਚੋਲੇ, ਕੋਈ ਹੱਥ ਦਾ ਨਹੀਂ ਕਰਦੇ, ਸਾਡਾ ਕੋਈ ਪਸ਼ੂ ਨਹੀਂ ਹੱਥ ਦਾ ਕਰਦਾ ਜੀ।
ਓਕੇ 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 ਦੁਬਾਰੇ ਰੇਟ ਫੇਰ ਦੱਸ ਦਿਓ ਜੀ ਇਹਦਾ।
ਹਾਂਜੀ, ਇਹਦਾ ਤਾਂ ਜੀ ਦੱਸਿਆ ਹੀ ਨਹੀਂ ਖਾਣੀ ਰੇਟ ਆਪਾਂ।
ਦੱਸਿਆ ਨਹੀਂ? ਚਲ ਦੱਸ ਦਿਓ ਬਸ, ਚਲੋ ਕੋਈ ਨਹੀਂ।
ਹਾਂਜੀ, ਦੱਸਤਾ ਪਤਾ ਨਹੀਂ, ਸੌਰੀ ਵੀਰੇ ਜਰਾ ਆਪਾਂ ਹਨਾ।
ਹਾਂ, ਇੱਕ ਪੰਜ।
ਇਹਦਾ ਇੱਕ ਪੰਜ ਕਰ ਦਿਆਂਗੇ। ਹਾਂਜੀ, ਗੱਬਣ ਵੀ ਇਹਦੇ ਮਗਰ ਬੱਚਾ ਜੀ।
ਗੱਬਣ ਹੈ, ਚਾਰ ਮਹੀਨਿਆਂ ਦੀ ਗੱਬਣ ਹੈ, ਅੱਠ ਅੱਠ ਕਿਲੋ ਦੁੱਧ ਹੈ।
ਹਾਂਜੀ, ਅੱਠ ਕਿਲੋ ਦੁੱਧ ਆ ਜੀ।
ਠੀਕ ਹੈ, ਬੱਚਾ ਕਿਹੜਾ ਦਾ?
ਆਹ ਖੜਾ ਜੀ ਕੱਟਾ ਇਹਦਾ।
ਕੱਟਾ।
ਹਾਂਜੀ
ਓਕੇ, ਚਲੋ ਅੱਗੇ ਨੰਬਰ ਤੇ।
ਹਾਂ, ਤੋਰ ਕੇ ਦਿਖਾਉਣੀ ਆ, ਦਿਖਾ ਦੇਣਾ ਜੀ ਮੈਂ।
ਚਲੋ ਬਸ ਰਹਿਣ ਦਿਓ, ਵੀਡੀਓ ਬਾਹਲੀ ਵੱਡੀ ਬਣ ਜਾਣੀ ਹੈ, ਫਿਰ ਭਰਾਵਾਂ ਨੇ ਦੇਖਣੀ ਨਹੀਂ। ਹਾਂਜੀ, ਇਹਦੀ ਡਿਟੇਲ।
ਇਹ ਜੀ ਪਹਿਲਾ ਸੂਆ ਸੂਈ ਵੀ ਆ ਬੈੜ, ਚੌਕ ਦੇ ਦੰਦ ਚੱਕਦੀ ਆ ਜੀ, ਹਜੇ ਮੈਲੇ ਤੋਂ ਇਹ ਸਟਾਰਟ ਨਹੀਂ ਹੋਈ।
ਪਹਿਲਾ ਸੂਆ ਸੂਈ ਵੀ ਆ। ਓਕੇ, ਠੀਕ ਹੈ
ਅੱਜ ਕੰਡੇ ਵਾਲਾ ਦੁੱਧ ਅਠਾਰਾਂ ਕਿਲੋ ਲੀਟਰ ਭਲਾ ਦੀ ਵੀਹ ਬਣਾ ਲਓ ਕੋਈ।
ਠੀਕ ਹੈ। ਲੀਟਰ ਭਾਵੇਂ ਵੀਹ ਬਣਾ ਲਓ,
ਹਾਂਜੀ, ਕੰਡੇ ਵਾਲਾ ਦੁੱਧ ਅਠਾਰਾਂ ਕਿਲੋ ਆ।
ਕੰਡੇ ਵਾਲਾ ਅਠਾਰਾਂ।
ਹਾਂਜੀ, ਪਹਿਲੇ ਸੂਏ ਸੂਈ।
ਪਹਿਲੇ ਸੂਏ ਸੂਈ ਵੀ ਆ ਤੇ ਦੂਜੇ ਦੀ ਖਾਤਰ ਸੂਣੀ ਆ।
ਹਾਂਜੀ, ਇਹ ਵੀਰੇ ਉਹਦੇ ਤੁਹਾਡੇ ਸਾਹਮਣੇ ਤੁਸੀਂ ਆਏ ਸੀ, ਬੱਚਾ ਲੱਗ ਗਿਆ ਜੀ।
ਹੁਣ ਇਹ ਚੋਈ ਜਾਂਦੀ ਆ, ਬੱਚਾ ਲੱਗ ਗਿਆ ਜਦੋਂ ਨਵਾਉਂਦੇ ਸੀ ਹਨਾ।
ਹਾਂ, ਕੋਈ ਉਵੇਂ ਨਿਰਨ ਕੁਰਨ ਵਾਲਾ ਕੋਈ ਹਿਸਾਬ ਨਹੀਂ।
ਹਾਂ, ਜਦੋਂ ਨਵਾਉਂਦੇ ਸੀ।
ਹਾਂ, ਬੱਚਾ ਲੱਗ ਗਿਆ ਜੀ।
ਚਲੋ, ਤੇ ਰੇਟ ਕੀ ਕਰਤਾ ਜੀ ਫਿਰ ਇਹਦਾ?
ਰੇਟ ਜੀ ਇਹਦਾ ਫਿਕਸ ਹੀ ਰੇਟ ਆ, ਬਿਆਸੀ ਹਜ਼ਾਰ ਦੀ ਦੇ ਦਾਂਗੇ।
ਬਿਆਸੀ ਹਜ਼ਾਰ ਦੀ ਦੇਣੀ ਆ।
ਹਾਂਜੀ, ਮਗਰ ਬੱਸੀ ਆ ਵੀਰੇ ਇਹਦੇ, ਉਹ ਚਾਲੀ ਇੱਕ ਸੋਲਾਂ ਦੀ ਹੈ ਜੀ।
ਓਕੇ, ਹੁਣ ਆਪਾਂ ਮਗਰ ਬੱਚੀ ਆ, ਕਿਹੜੇ ਟੀਕੇ ਦੀ ਹੈ ਜੀ ਉਹ? ਉਹ ਵੀ ਦਿਖਾ ਦਈਏ ਜੀ।
ਹਾਂਜੀ
ਮਗਰ ਬੱਚੀ ਆ ਮਿੱਤਰੋ ਚਾਲੀ ਇੱਕ ਸੌ ਸੋਲਾਂ ਦੀ ਤੇ ਅਠਾਰਾਂ ਲੀਟਰ ਦੁੱਧ ਤਿਆਰ ਹੈ, ਪਹਿਲੇ ਸੂਏ ਸੂਈ ਵੀ ਹੈ ਹਨਾ।
ਹਾਂ, ਕੰਡੇ ਤੇ ਧਰਦੀ ਹੈ ਜੀ ਅਠਾਰਾਂ।
ਓਕੇ ਓਕੇ ਤੇ ਉਹ ਦੋ ਬੱਚੀਆਂ ਵੀ ਦਿਖਾ ਦਈਏ ਬੈਠਕਾਂ।
ਹਾਂਜੀ, ਉਹ ਵੀ ਦਿਖਾ ਦੇ।
ਤੇ ਦੋ ਮਿੱਤਰੋ ਆਹ ਬਹਿੜਾਂ ਵਿਕਾਊ ਹੈ, ਇਹਦੀ ਵੀ ਆਪਾਂ ਡਿਟੇਲ ਲੈਣੇ ਆ। ਆਹ ਕਿਹੜੇ ਸੀਮਨ ਦੀ ਹੈ ਜੀ?
ਇਹ ਵੀਰੇ ਸਟਾਰ ਦੀ ਆ, ਭਲਾ ਦੀ ਕੋਈ ਚੈੱਕ ਕਰਾ ਲੇ ਆਪਣੀ। ਇਹਦੇ ਕੋਲੇ ਮਾਂ ਆਪਣੇ ਕੋਲੇ ਸੀ ਇਹਦੀ ਵੀਰੇ, ਚੌਵੀ ਲੀਟਰ ਦੁੱਧ ਦਿੱਤਾ ਆਪਾਂ ਉਦੋਂ, ਮਗਰੋਂ ਲਾ ਲਈ ਸੀ ਦਸ ਹਜ਼ਾਰ ਚ, ਆਪਾਂ ਬੱਸੀ ਇਹ ਰੱਖ ਲਈ ਸੀ।
ਸਾਹੀਵਾਲ ਬੈੜ। ਹਾਂਜੀ, ਰੇਟ ਫਿਰ ਕੀ ਕਰਨਾ ਜੀ?
ਰੇਟ ਇਹ ਆਪਾਂ ਦੇਣ ਲੈਣ ਪੱਚੀ ਹਜ਼ਾਰ ਦੀ ਦੇਵਾਂਗੇ।
ਦੇਣ ਲੈਣ ਪੱਚੀ।
ਹਾਂਜੀ, ਹੁਣ ਇਹਦੇ ਟੀਕਾ ਅੱਜ ਆਪਾਂ ਭਰਾ ਦਾ।
ਟੀਕਾ ਭਰਿਆ ਗਿਆ।
ਹਾਂਜੀ, ਆ ਤਾਰਾਂ ਦੇਖ ਲਓ, ਚੈੱਕ ਕਰ ਲਓ। ਅੱਜ ਜਾਣੀ ਕਿ ਗਾਹਾਂ ਰਹਿਣ ਕਰਨ ਲਈ ਕਹੀ ਸੀ।
ਓਕੇ, ਰਹਿਣ ਕਰਨ ਦੀ ਅੱਗੇ ਅੱਗੇ ਰਹਿ ਗਈ ਹਨਾ। ਤੇ ਆਹ ਬੈਠ ਜੀ।
ਇਹ ਬੈਠ ਦੇ ਵੀਰੇ ਟੀਕਾ ਭਰਾਏ ਨੂੰ ਹੋ ਗਿਆ ਵੀਹ ਦਿਨ, ਕੋਈ ਹਰਕਤ ਕੀਤੀ ਨਹੀਂ ਹਜੇ।
ਹਾਂਜੀ, ਓਕੇ
ਜੇ ਵੀਹ ਦਿਨ ਲੰਘਦੇ ਤਾਂ ਸਮਝ ਲਓ ਵੀ ਰਹੀ ਗਈ ਇਹ।
ਓਕੇ।
ਹਾਂਜੀ, ਇਹ ਬੱਚਾ ਛੱਡ ਗਈ ਸੀ ਜੀ।
ਹਾਂ, ਬੱਚਾ ਸਿੱਟ ਗਈ ਸੀ ਹਨਾ।
ਹਾਂਜੀ, ਹੁਣ ਦੁੱਧ ਦਿੰਦੀ ਇਹ ਚਾਰ ਪੰਜ ਲੀਟਰ, ਜਾਣੀ ਦੀ ਟਾਈਮ ਵਧੀਆ ਟਪਾਊ, ਕੋਈ ਦਾਣੇ ਦਾ ਨਹੀਂ, ਕੁਛ ਨਹੀਂ, ਪੱਠਿਆਂ ਤੇ ਦੇਖਦੇ ਆ।
ਥੋੜੀ ਥੋੜੀ
ਜੇ ਦਾਣਾ ਪਾ ਵੀ ਦਿੰਦੇ ਜੀ, ਛੇ ਕਿਲੋ ਕਰ ਦਿੰਦੀ ਆ।
ਥੋੜੀ ਸਾਈਡ ਲੈਂਦੀ ਹੈ ਹਨਾ।
ਹਾਂਜੀ, ਉੱਨੀ ਵੀਹ ਹੈਗਾ ਜੀ ਪਾਸਾ, ਦੁੱਧ ਬਰੋਬਰ ਆ ਜੀ।
ਤੇ ਦੁੱਧ ਬਰਾਬਰ ਹੈ ਕਾ? ਦੁੱਧ ਬਰਾਬਰ ਆ, ਉੱਨੀ ਵੀਹ ਮਿੱਤਰੋ ਸਾਈਡ ਹੈ, ਕਿਉਂਕਿ ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ।
ਹਾਂਜੀ ਵੀਰੇ, ਦੇਣ ਲੈਣ ਇਹਦਾ ਪੱਚੀ ਹਜ਼ਾਰ ਰੁਪਏ ਮੁੱਲ।
ਮੁੱਲ ਫਿਰ ਕੀ ਕਰਤਾ ਜੀ ਇਹਦਾ ਵੀ ਪੱਚੀ ਤੇ ਉਹਦਾ ਵੀ ਪੱਚੀ।
ਹਾਂਜੀ, ਅਠਾਨਵੇਂ ਸੱਤ ਪਚਾਸੀ ਜ਼ੀਰੋ ਜ਼ੀਰੋ ਬਾਰਾਂ ਛਿਆਹਠ ਜੀ।
ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ। ਅਠਾਨਵੇਂ ਸੱਤ ਪਚਾਸੀ ਜ਼ੀਰੋ ਬਾਰਾਂ ਛਿਆਹਠ, ਪਿੰਡ ਬੁਰਜ ਕਲਾਲਾ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣਾ।
ਹਾਂਜੀ, ਪਿੰਡ ਬੁਰਜ ਕਲਾਲਾ। ਹਾਂਜੀ ਹਾਂਜੀ,
ਸੋ ਦੋਸਤੋ ਸਾਰੇ ਨਗ ਮਿੱਤਰੋ ਚੰਗੇ ਆ।
ਨੇੜੇ ਜੀ ਚੜ੍ਹਦੀ ਵਾਲੇ ਪਾਸੇ ਸਾਡੇ ਗੁਰੂ ਘਰ ਇੱਥੇ ਰੋਡ ਤੇ,
ਹਾਂ, ਬਾਰ ਦੇ ਸਾਹਮਣੇ ਮਿੱਤਰੋ ਬਾਈ ਨਿਸ਼ਾਨੀ ਸੌਖੀ ਆ, ਕਿਉਂਕਿ ਗੁਰਦੁਆਰਾ ਹੈ, ਨਾਲ ਛੱਪੜ ਹੈ।
ਨਾਲ ਹੀ ਛੱਪੜ ਆ ਬਸ ਰੋਡ।
ਸੋ ਸਾਰੇ ਵੀਰਾਂ ਦਾ ਧੰਨਵਾਦ।